ਕਿ ਪਿੰਡਾਂ ਵਿੱਚ ਧੀਆਂ ਭੈਣਾਂ ਨੇ ਵੀ ਰਹਿਣਾ ਹੈ, ਇਸ ਤਰ੍ਹਾਂ ਕੋਈ ਮਤਲਬ ਨਹੀਂ ਹੁੰਦਾ ਕਿ ਬੱਚਿਆਂ ਦੀ ਕੋਈ ਜ਼ਿੰਦਗੀ ਕੱਲੀਆਂ ਜੇ। ਚਲੋ ਮੈਂ ਤੇ ਚਲੋ ਥੋੜਾ ਜਿਹੀ ਏਜ ਦੀ ਆ ਤੇ ਚਲੋ ਚੰਗਾ ਲੱਗਦਾ। ਕਦੀ ਮੇਰੀ ਬੱਚੀ ਛੋਟੀ 16-17 ਸਾਲ ਦੀ ਕੱਲੀ ਵੀ ਘਰ ਰਹਿੰਦੀ ਹੈ ਤੇ ਗੰਦੀਆਂ ਗਾਲਾਂ ਕੱਢਣ ਦਾ ਕੀ ਮਤਲਬ ਹੋਇਆ ਹੈ? ਖੁੱਲੀ ਜਗ੍ਹਾ ਤੇ ਜਿੱਥੇ ਤੁਸੀਂ ਮੁੜ ਕੇ ਬਾਥਰੂਮ ਖਲੋ ਜਾਂਦੇ ਹੋ, ਇਹ ਕੀ ਪ੍ਰਸ਼ਾਸਨ ਹੈ, ਕੀ ਮਤਲਬ ਹੈ ਇਹਦਾ? ਜਿਹੜਾ ਇਹਨਾਂ ਨੇ ਐਮਐਲਏ ਨੂੰ ਸੱਦ ਕੇ ਉੱਥੇ ਕਰੇ ਕਰਦੇ ਆ, ਐਕਸ ਐਮਐਲਏ ਆ ਜੋਗਿੰਦਰਪਾਲ ਜੀ, ਜੋ ਉੱਥੇ ਕਰੇ ਕਰਦੇ ਆ, ਮੈਨੂੰ ਗਾਲਾਂ ਦੇ ਕਰਦੇ ਆ ਪੰਜਾਬ ਪੁਲਿਸ ਨੂੰ, ਇਹ ਸਭ ਧੱਕਾ ਕਰੇ ਕਰਦੇ ਆ ਸਾਡੇ ਨਾਲ ਇਹ।
ਚੀਨੂ ਜਿੰਦਾਬਾਦ, ਚੀਨੂ ਜਿੰਦਾਬਾਦ ਕਰਦੇ ਆਏ ਆ। ਫਿਰ ਇੱਥੇ ਆ ਕੇ ਹੁਣ ਗਾਲਾਂ ਕੱਢੀਆਂ, ਘੁਮਿਆਰੋ ਤੁਹਾਨੂੰ ਮੈਂ ਛੱਡਣਾ ਨਹੀਂ, ਕੱਲੇ ਕੱਲੇ ਨੂੰ ਦੇਖ ਲੈਣਾ। ਜੋਗਿੰਦਰਪਾਲ ਜੀ, ਤੁਸੀਂ ਅੱਗੇ ਵੀ ਇਲੈਕਸ਼ਨ ਲੜਨੇ ਆ, ਕਿੱਦਾਂ ਤੁਹਾਨੂੰ ਸਮਾਜ ਝੱਲੇਗਾ? ਇਸ ਤਰ੍ਹਾਂ ਪੁਲਿਸ ਦੇ ਜਾ ਕੇ ਉਸ ਮੁੰਡੇ ਦੀ ਸਪੋਰਟ ਕੀਤੀ ਆ ਤੇ ਧਰਨਾ ਲਗਾਇਆ ਤੇ ਬਦਨਾਮ ਕਿਹਨਾਂ ਨੂੰ ਕੀਤਾ ਜੀ? ਮਿਨਿਸਟਰ ਸ਼੍ਰੀ ਲਾਲ ਚੰਦ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰ ਰਿਹਾ ਜੋਗਿੰਦਰਪਾਲ। ਇਹਨਾਂ ਬੰਦਿਆਂ ਨੂੰ ਦੋਨਾਂ ਪਾਸੇ ਪਾਰਟੀਆਂ ਦਾ ਅਗਰ ਜੋਗਿੰਦਰਪਾਲ ਸਹੀ ਇਨਸਾਫ ਕਰ ਦਿੰਦਾ ਤੇ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੇ ਜਾਣ ਦੀ ਲੋੜ ਨਹੀਂ ਸੀ ਪੈਣੀ। ਜੋਗਿੰਦਰਪਾਲ ਨੇ ਇਹਨਾਂ ਦੀ ਕੋਈ ਹੈਲਪ ਨਹੀਂ ਕੀਤੀ, ਉਲਟਾ ਜਾ ਕੇ ਥਾਣੇ 'ਚ ਧਰਨਾ ਦਿੱਤਾ ਤੇ ਆਪਣੀਆਂ ਪੰਜਾਬ ਦੀਆਂ ਸਰਕਾਰ ਦੀਆਂ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਹੈ।
ਹਲਕਾ ਭੋਆ ਦੇ ਪਿੰਡ ਸ਼ੇਰਪੁਰ ਗਿੱਦੜਪੁਰ ਦੇ ਵਿੱਚ ਇੱਕ ਮਹਿਲਾ ਦੇ ਨਾਲ ਕੁਝ ਲੋਕਾਂ ਵੱਲੋਂ ਵਧੀਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਤੋਂ ਬਾਅਦ ਤਾਰਾਗੜ੍ਹ ਪੁਲਿਸ ਵੱਲੋਂ ਇੱਕ ਨੌਜਵਾਨ ਨੂੰ, ਇੱਕ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਹਲਕਾ ਭੋਆ ਤੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਵੱਲੋਂ ਥਾਣਾ ਤਾਰਾਗੜ੍ਹ ਦੇ ਬਾਹਰ ਇੱਕ ਪ੍ਰਦਰਸ਼ਨ ਕੀਤਾ ਜਾਂਦਾ ਤੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾਂਦੀ ਹੈ। ਇਸ ਸੰਬੰਧੀ ਮੀਡੀਆ ਨਾਲ ਬਰੀਫਿੰਗ ਕਰਦੇ ਹੋਏ ਪੀੜਿਤ ਮਹਿਲਾ ਨੇ ਆਪਣੇ ਬਿਆਨ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਉਸ ਲੜਕੇ ਵੱਲੋਂ ਉਹਨਾਂ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਤੋਂ ਬਾਅਦ ਉਹਨੇ ਆਪਣੀ ਕੰਪਲੇਨ ਜਿਹੜੀ ਹੈ ਪੁਲਿਸ ਥਾਣੇ ਦਿੱਤੀ ਸੀਗੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਮਾਮਲਾ ਪੁਲਿਸ ਨੇ ਦਰਜ ਕੀਤਾ, ਉਹ ਸਾਨੂੰ ਇਨਸਾਫ ਦਿਵਾਉਣ ਲਈ ਦਿੱਤਾ, ਨਾ ਕਿ ਕੋਈ ਰਾਜਨੀਤੀ ਤੌਰ ਤੇ ਦਿੱਤਾ ਗਿਆ ਹੈ। ਇਸ ਪੂਰੀ ਰਿਪੋਰਟ ਨੂੰ ਆਪਾਂ ਕਵਰ ਕੀਤਾ ਹੈ। ਪੀੜਤ ਮਹਿਲਾ ਦੇ ਨਾਲ ਤੇ ਉਸਦੇ ਪਤੀ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਥਾਣਾ ਪ੍ਰਭਾਰੀ ਮਨਜੀਤ ਸਿੰਘ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਬਾਰੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਨ ਬਾਲਾ।
ਕਿਹੜਾ ਪਿੰਡ ਪੈਂਦਾ ਜੀ?
ਗਿੱਦੜਪੁਰ ਸ਼ੇਰਪੁਰ।
ਗੱਲ ਕੀ ਹੋਈ ਸੀ?
ਗੱਲ ਸਰ ਕੁਛ ਨਹੀਂ ਹੋਈ, ਸਾਡੀ 25ਵੀਂ ਮੈਰਿਜ ਐਨਵਰਸਰੀ ਸੀਗੀ। ਅਸੀਂ 6 ਤਰੀਕ ਨੂੰ ਇੱਥੋਂ ਗਏ ਹਾਂ, 7 ਨੂੰ ਆਪਾਂ ਸ਼ਾਮਾਂ ਨੂੰ ਜੰਮੂ ਮੇਲ ਗੱਡੀ ਵਿੱਚ ਆਏ ਹਾਂ। ਘੱਟੋ ਘੱਟ 7:45 ਵਜੇ ਦੇ ਕਰੀਬ ਗੱਡੀ ਪਹੁੰਚੀ ਏ। ਅਸੀਂ 8:45 ਵਜੇ ਘਰ ਪਹੁੰਚੇ ਹਾਂ।
ਕਿੱਥੇ ਗਏ ਸੀ ਤੁਸੀਂ?
ਅਸੀਂ ਵੈਸ਼ਨੋ ਮਾਤਾ ਗਏ ਸੀਗੇ ਦਰਸ਼ਨ ਵਾਸਤੇ। ਜੀ। ਅਸੀਂ ਘਰ ਆਏ ਹਾਂ 8:45 ਵਜੇ। ਬੇਟੇ ਨੇ ਅੱਗੇ ਕੇਕ ਲਿਆਂਦਾ ਹੋਇਆ ਸੀਗਾ।
ਤੇ ਉਸ ਤੋਂ ਬਾਅਦ ਉਹ ਸਮੋਸੇ ਵਗੈਰਾ ਕੁਝ ਸਮਾਨ ਲਿਆ ਕੇ ਆਇਆ। ਅਸੀਂ ਅੰਦਰ ਆਪਣੇ ਬਾਹਰਲਾ ਦਰਵਾਜ਼ਾ ਵੀ ਬੰਦ ਕੀਤਾ ਹੈ, ਅੰਦਰਲਾ ਵੀ ਕੀਤਾ ਹੈ। ਅੰਦਰ ਬੈਠ ਕੇ ਕੇਕ ਕੱਟ ਰਹੇ ਹਾਂ, ਠੀਕ ਆ। ਇਹਦਾ ਨਹੀਂ ਮੈਨੂੰ ਪਤਾ ਅਨੁਰਾਗ ਸੈਣੀ ਸ਼ਰਾਬ ਪੀਤੀ ਹੈ, ਗਾਲਾਂ ਕੱਢ ਰਿਹਾ ਬਹੁਤ ਸਾਰੀਆਂ ਗੰਦੀਆਂ ਗੰਦੀਆਂ। ਸਰ, ਮੈਂ ਤੁਹਾਨੂੰ ਕੀ ਦੱਸਾਂ ਕਿ ਉਹਨੇ ਮੈਨੂੰ ਇੰਨੀਆਂ ਗੰਦੀਆਂ ਗਾਲਾਂ ਨਾਲ ਉਹ ਜਲੀਲ ਕੀਤਾ ਨਾ ਕਿ ਮੈਂ ਦੱਸ ਨਹੀਂ ਸਕਦੀ ਸਾਰਿਆਂ ਦੇ ਸਾਹਮਣੇ। ਫਿਰ ਇਹਨੇ ਗੇਟ ਨੂੰ ਜ਼ੋਰ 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 ਦੀ ਹਿਲਾਇਆ ਹੈ ਔਰ ਗੰਦੀਆਂ ਗਾਲਾਂ ਕੱਢ ਕੇ, "ਗੇਟ ਖੋਲ, ਗੇਟ ਖੋਲ।" ਅਸੀਂ ਜਦੋਂ ਅੰਦਰੋਂ ਨਹੀਂ ਨਿਕਲੇ, ਇਹ ਕੰਧ ਟੱਪ ਕੇ ਅੰਦਰ ਆ ਗਿਆ ਏ। ਇਹਨੇ ਮੈਂ ਆਪਣੇ ਬੰਦੇ ਨੂੰ, ਆਪਣੇ ਬੱਚਿਆਂ ਨੂੰ ਅੰਦਰ ਕੀਤਾ। ਮੈਂ ਕਿਹਾ ਨਹੀਂ, ਇਸ ਵੇਲੇ ਇਹ ਕੋਈ ਵਾਰਦਾਤ ਕਰ ਦੇਗਾ, ਚੰਗੀ ਗੱਲ ਨਹੀਂ ਹੈ, ਅਸੀਂ ਆਪਣੇ ਅੰਦਰ ਕੇਕ ਕੱਟ ਰਹੇ ਹਾਂ। ਉਸ ਤੋਂ ਬਾਅਦ ਫਿਰ ਇਹਦੇ ਚਾਚਾ ਜੀ ਆਏ ਨੇ ਸਾਡੇ ਕੋਲ ਸਵੇਰ ਵੇਲੇ। ਉਹਨਾਂ ਨੇ ਕਿਹਾ, ਇਹ ਕਹਿੰਦੇ ਚਲ ਕੋਈ ਗੱਲ ਨਹੀਂ ਕਿ ਗਲਤੀ ਕੀਤੀ ਆ, 2 ਦਿਨ ਦਾ ਟਾਈਮ ਦੇ ਦਿਓ। 2 ਦਿਨ ਦਾ ਸੱਦ ਕੇ ਮੈਂ ਇਹਨਾਂ ਨੂੰ 7 ਦਿਨ ਦਾ ਟਾਈਮ ਦਿੱਤਾ, ਸਾਰਿਆਂ ਨੂੰ ਹੀ ਜਾ ਕੇ ਕਿਹਾ। ਇਹਨਾਂ ਨੇ ਫਿਰ ਵੀ ਕੋਈ ਕਿਸੇ ਨੇ ਹੱਲ ਨਹੀਂ ਕੀਤਾ। ਜਦੋਂ ਮੈਂ ਲਿਖਤ ਐਪਲੀਕੇਸ਼ਨ ਦਿੱਤੀ ਤੇ ਇਹਨਾਂ ਨੇ ਮੇਰੇ ਤੇ ਫਿਰ ਆ ਕੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਕਿ ਤੈਨੂੰ ਦੇਖ ਲਾਂਗੇ। ਜਦੋਂ ਇਹਨੂੰ ਪੁਲਿਸ ਚੁੱਕ ਕੇ ਲੈ ਗਈ ਏ ਤੇ ਆ ਕੇ ਇਹਨੇ ਫਿਰ ਮੈਨੂੰ ਕਿਹਾ, ਤੁਹਾਨੂੰ ਅਸੀਂ ਦੇਖ ਲਾਂਗੇ। ਹੁਣ ਵੀ ਇੰਨੀ ਇੰਨੀਆਂ ਗੰਦੀਆਂ ਕੱਢ ਕੇ, ਇਹਨਾਂ ਗਾਲਾਂ ਕੱਢ ਕੇ ਮੈਨੂੰ ਜਲੀਲ ਕਰੇ ਕਰਦੇ ਆ ਕਿ ਪੁੱਛੋ ਕੁਛ ਨਹੀਂ।
ਕਾਰਨ ਕੀ ਸੀਗਾ ਲੜਾਈ ਦਾ, ਕੀ ਵਜ੍ਹਾ ਸੀ?
ਕੁਛ ਨਹੀਂ ਸਰ, ਮੇਰਾ ਤੇ ਇਹਦੇ ਨਾਲ ਕੋਈ ਜ਼ਮੀਨੀ ਨਹੀਂ, ਕੋਈ ਕੁਛ, ਕੋਈ ਮਤਲਬ ਹੀ ਨਹੀਂ, ਕੋਈ ਲੈਣ ਦੇਣ ਨਹੀਂ ਹੈ, ਕੋਈ ਕਾਰਨ ਨਹੀਂ ਹੈ। ਮੈਨੂੰ ਨਹੀਂ ਪਤਾ ਵੀ ਇਹਦੇ ਦਿਲ ਵਿੱਚ ਕੀ ਹੈ, ਇਹਨੇ ਕਿਉਂ ਮੈਨੂੰ ਇਸ ਤਰ੍ਹਾਂ ਜਲੀਲ ਕੀਤਾ ਹੈ।
ਜਿਹੜੀ ਹੁਣ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ, ਉਸ ਤੋਂ ਤੁਸੀਂ ਸੰਤੁਸ਼ਟ ਹੋ?
ਹਾਂ, ਮੈਂ ਪੁਲਿਸ ਦੀ ਕਾਰਵਾਈ ਨਾਲ ਪੂਰੀ ਸੰਤੁਸ਼ਟ ਹਾਂ। ਜਿਹੜਾ ਇਹਨਾਂ ਨੇ ਐਮਐਲਏ ਨੂੰ ਸੱਦ ਕੇ ਉੱਥੇ ਕਰੇ ਕਰਦੇ ਆ, ਐਕਸ ਐਮਐਲਏ ਆ ਜੋਗਿੰਦਰਪਾਲ ਜੀ, ਜੋ ਉੱਥੇ ਕਰੇ ਕਰਦੇ ਆਏ, ਮੈਨੂੰ ਗਾਲਾਂ ਦੇ ਕਰਦੇ ਆ ਪੰਜਾਬ ਪੁਲਿਸ ਨੂੰ, ਇਹ ਸਭ ਧੱਕਾ ਕਰੇ ਕਰਦੇ ਆ ਸਾਡੇ ਨਾਲ ਇਹ। ਕਿਉਂਕਿ ਮੈਨੂੰ ਇਹ ਕੱਲੀ ਨੂੰ ਦੀ ਜਾਣ ਕੇ ਕਿ ਇਹ ਕੱਲੀ ਜਨਾਨੀ ਹੈ ਘਰ, ਬੰਦਾ ਇਹਦਾ ਕਈ ਕਦੀ ਗਾਂਹ ਪਿਛਾਂਹ ਹੋ ਜੇ, ਤੇ ਇਹ ਇਸ ਕਰਕੇ ਮੈਨੂੰ ਹਮੇਸ਼ਾ ਜਲੀਲ ਕਰਦੇ ਨੇ।
ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਆਪਣਾ ਨਿਆਂ ਚਾਹੁੰਦੀ ਹਾਂ ਪ੍ਰਸ਼ਾਸਨ ਤੋਂ ਕਿ ਇਹਨੂੰ ਜੋ ਵੀ ਇਹਨਾਂ ਦੇ ਲਈ ਕਾਰਵਾਈ, ਇਹਦੇ ਨਾਲ ਬਹੁਤ ਸਾਰੇ ਗੁੰਡੇ ਨੇ, ਇਕੱਲਾ ਨਹੀਂ ਹੈ, ਬਹੁਤ ਸਾਰੇ ਨੇ, ਠੀਕ ਆ। ਉਹਨਾਂ ਸਾਰਿਆਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਨੱਥ ਕੇ ਰੱਖੋ ਕਿ ਪਿੰਡਾਂ ਵਿੱਚ ਧੀਆਂ ਭੈਣਾਂ ਨੇ ਵੀ ਰਹਿਣਾ ਹੈ। ਇਸ ਤਰ੍ਹਾਂ ਕੋਈ ਮਤਲਬ ਨਹੀਂ ਹੁੰਦਾ ਕਿ ਬੱਚਿਆਂ ਦੀ ਕੋਈ ਜ਼ਿੰਦਗੀ ਇਕੱਲੀਆਂ ਜੇ। ਚਲੋ ਮੈਂ ਤੇ ਚਲੋ ਥੋੜਾ ਜਿਹੀ ਏਜ ਦੀ ਆ ਤੇ ਚਲੋ ਚੰਗਾ ਲੱਗਦਾ। ਕਦੀ ਮੇਰੀ ਬੱਚੀ ਛੋਟੀ 16 17 ਸਾਲ ਦੀ ਇਕੱਲੀ ਵੀ ਘਰ ਰਹਿੰਦੀ ਹੈ ਤੇ ਗੰਦੀਆਂ ਗਾਲਾਂ ਕੱਢਣ ਦਾ ਕੀ ਮਤਲਬ ਹੋਇਆ ਹੈ? ਖੁੱਲੀ ਜਗ੍ਹਾ ਤੇ ਜਿੱਥੇ ਤੁਸੀਂ ਮੁੜ ਕੇ ਬਾਥਰੂਮ ਖਲੋ ਜਾਂਦੇ ਹੋ, ਇਹ ਕੀ ਪ੍ਰਸ਼ਾਸਨ ਹੈ, ਕੀ ਮਤਲਬ ਹੈ ਇਹਦਾ?
ਰਵੀ, ਸਾਬਕਾ ਫੌਜੀ ਰਵੀ ਕੁਮਾਰ ਕਿਰਨ ਵਾਲਾ ਦਾ ਪਤੀ ਹਾਂ ਜੀ। 7 ਤਰੀਕ ਨੂੰ ਅਸੀਂ ਮਾਤਾ ਵੈਸ਼ਨੋ ਦੇਵੀ ਤੋਂ ਦਰਸ਼ਨ ਕਰਕੇ ਆਏ ਸੀ। ਅਸੀਂ ਰਾਤ ਨੂੰ ਆਪਣਾ ਸੈਲੀਬ੍ਰੇਸ਼ਨ ਕਰਦੇ ਪਏ ਸੀ। ਅਸੀਂ ਅੰਦਰ ਦਾ ਦਰਵਾਜ਼ਾ ਤੇ ਬਾਹਰ ਦਾ ਗੇਟ ਦੋਨੋਂ ਬੰਦ ਰੱਖੇ ਸੀ। ਇੰਨੀ ਦੇਰ ਨੂੰ ਅਸੀਂ ਸੈਲੀਬ੍ਰੇਸ਼ਨ ਕਰਦੇ ਪਏ ਸੀ, ਚੀਨੂ ਦਾਤਰਾ ਲੈ ਕੇ ਘਰ ਚ ਅੰਦਰੋਂ ਕੰਧ ਟੱਪ ਕੇ ਆ ਕੇ ਦਾਖਲ ਹੋ ਗਿਆ ਤੇ ਗਾਲਾਂ ਤੇ ਗੰਦੀਆਂ ਗੰਦੀਆਂ ਗਾਲਾਂ ਤੇ ਬਹੁਤ ਕੁਝ ਬੋਲਣਾ ਸ਼ੁਰੂ ਕਰ ਦਿੱਤਾ ਉਹਨੇ। ਉਹਨੇ ਸਾਡੇ ਦਰਵਾਜ਼ੇ ਤੇ ਵੀ ਕਿ ਤਿੰਨ ਚਾਰ ਮੇਰੇ ਖਿਆਲ ਦਾਤਰੇ ਦੇ ਵਾਰ ਵੀ ਕੀਤੇ ਪਏ ਆ ਸਾਨੂੰ। ਅਸੀਂ ਬਿਲਕੁਲ ਦਹਿਸ਼ਤ 'ਚ ਪੈ ਗਏ। ਅਸੀਂ ਅੰਦਰ ਵੜੇ ਹੋਏ ਸੀ। ਜਦੋਂ ਇਹ ਫਿਰ ਦੁਬਾਰਾ ਬਾਹਰ ਚੱਲ ਗਿਆ, ਜਾ ਕੇ ਫਿਰ ਉੱਧਰ ਅੱਗੇ ਨਿਕਲਿਆ, ਅੱਗੋਂ ਫਿਰ ਦੁਬਾਰਾ ਆ ਕੇ ਗੇਟ ਦੇ ਉੱਪਰ ਦੁਬਾਰਾ ਚੜ੍ਹ ਗਿਆ, ਸਾਨੂੰ ਗਾਲੀਆਂ ਤੇ ਲੱਗਿਆ ਦੇਣ। ਗੇਟ ਤੇ ਵੀ ਕੋਈ ਹਰਕਤ ਕਰਕੇ ਗਿਆ ਉੱਦਾਂ ਦੀ ਉਹ।
ਅਸੀਂ ਇੱਥੇ ਫਿਰ ਰਹਿੰਦੇ ਹਾਂ, ਰਹਿੰਦੇ ਇੱਧਰ ਦੇਖੋ ਹਵੇਲੀ ਦੇ ਵਿੱਚ ਇਹਨੇ ਕੀ ਕਰਨਾ ਕਿ ਗੰਦੀ ਗੰਦੀ ਹਰਕਤ, ਸਾਹਮਣੇ ਕਿਤੇ ਜਨਾਨੀ ਦੇਖ ਕੇ ਸਾਹਮਣੇ ਬਾਥਰੂਮ ਕਰਨਾ ਸ਼ੁਰੂ ਕਰ ਦੇਣਾ, ਉਲਟੀ ਉਲਟੀਆਂ ਹਰਕਤਾਂ ਕਰਨੀਆਂ ਹੁੰਦੀਆਂ ਜਨਾਨੀ ਵੇਖ ਕੇ। ਇਹ ਇਹਦੀਆਂ ਬਹੁਤ ਹੀ ਗੰਦੀਆਂ ਹਰਕਤਾਂ, ਇਹ ਸਾਨੂੰ ਬਹੁਤ ਹੀ ਤੰਗ ਕਰਦਾ ਪਿਆ ਸੀ। ਤੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਸ਼ੁਕਰਗੁਜ਼ਾਰ ਕਰਦੇ ਹਾਂ, ਜੋ ਅਸੀਂ ਰਿਪੋਰਟ ਕੀਤੀ ਸੀ ਤੇ ਉਹਦੇ ਉੱਤੇ ਪੁਲਿਸ ਨੇ ਐਕਸ਼ਨ ਲਿਆ। ਤੇ ਹੁਣ ਅਸੀਂ ਉਮੀਦ ਕਰਦੇ ਹਾਂ ਕਿ ਪੁਲਿਸ ਜਿਹੜੀ ਹੈ ਉਹ ਹੋਰ ਅੱਗੇ ਆਪਣਾ ਸਹੀ ਤਰੀਕੇ ਨਾਲ ਸਾਨੂੰ ਨਿਆਂ ਦਿਲਾਏਗੀ। ਬਾਕੀ ਇਹਦੇ ਨਾਲ ਹੋਰ ਵੀ ਮੁੰਡੇ ਸਨ ਜੋ ਕਿ
ਕਿਹਦੀ ਸ਼ਹਿ ਤੇ ਕੰਮ ਕਰਦੇ?
ਇਹ ਜੀ ਹੁਣ ਇਹਦੇ ਨਾਲ ਉਸ ਸਮੇਂ ਜੋ ਮੁੰਡੇ ਸੀਗੇ, ਉਹ ਅਸ਼ਵਨੀ ਕੁਮਾਰ ਜੋ ਮੌਜੂਦਾ ਪਿੰਡ ਦਾ ਸਰਪੰਚ ਆ, ਉਹ ਸੀਗਾ, ਪੰਕੂ ਸੀਗਾ ਇਹਦਾ ਆਪਣੇ ਸਾਡੇ ਪਿੰਡ ਅਸ਼ੋਕ ਕੁਮਾਰ ਦਾ ਮੁੰਡਾ, ਇੱਕ ਮੌਂਟੀ ਸੀਗਾ ਜੋ ਕਿ ਇੱਧਰ ਹੀ ਆਪਣਾ ਸਾਡੇ ਪਿੰਡ 'ਚ ਹੀ ਹੈ, ਤੇ ਹੋਰ ਵੀ ਇੱਕ ਦੋ ਮੁੰਡੇ ਇਹਦੇ ਨਾਲ ਸੀ। ਤੇ ਇਹ ਮਤਲਬ ਇਹ ਲਾ ਕੇ ਹਰਕਤਾਂ ਕਰਦੇ ਸੀਗੇ ਤੇ ਸਾਨੂੰ ਇਹਨਾਂ ਦੀਆਂ ਹਰਕਤਾਂ ਬਹੁਤ ਚੰਗੀਆਂ ਨਹੀਂ ਲੱਗੀਆਂ। ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਾਨੂੰ ਜਿਹੜਾ ਉਚਿਤ ਨਿਆਂ ਦਿਲਾਏ।
ਜਿਹੜਾ ਸਾਬਕਾ ਵਿਧਾਇਕ ਵੱਲੋਂ ਧਰਨਾ ਲਗਾਇਆ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਾਬਕਾ ਵਿਧਾਇਕ ਨੇ ਜੋ ਧਰਨਾ ਦਿੱਤਾ ਜੀ, ਉਹ ਬਹੁਤ ਹੀ ਗਲਤ ਦਿੱਤਾ। ਉਹਨਾਂ ਨੂੰ ਧਰਨਾ ਦੇਣ ਤੋਂ ਪਹਿਲਾਂ ਘੱਟੋ ਘੱਟ ਇੰਨਾ ਹੋਣਾ ਚਾਹੀਦਾ ਕਿ ਮੈਂ ਸਾਬਕਾ ਫੌਜੀ ਦੇ ਨਾਲ ਇੱਕ ਵਾਰ ਬੈਠ ਕੇ ਪੁੱਛ ਤਾਂ ਲਾਂ ਕਿ ਗੱਲ ਕੀ, ਉਹਨੂੰ ਬੁਲਾ ਕੇ ਪੁੱਛ ਲਾਂ ਕਿ ਤੇਰੇ ਨਾਲ ਕੀ ਗੱਲ ਹੋਈ ਹੈ। ਉਹਨੇ ਮੈਨੂੰ ਕੁਛ ਨਹੀਂ ਪੁੱਛਿਆ। ਉਹਨੇ ਜਾ ਕੇ ਜਿਹੜੀ ਗੁੰਡਾ ਪਾਰਟੀ ਹੈਗੀ ਹੈ ਇਹ ਵਾਲੀ, ਜਿਨ੍ਹਾਂ ਨੇ ਸਾਡੇ ਘਰ ਤੇ ਹਮਲਾ ਕੀਤਾ, ਸਾਨੂੰ ਦਹਿਸ਼ਤ 'ਚ ਪਾਇਆ, ਉਹਨਾਂ ਦਾ ਜਾ ਕੇ ਸਮਰਥਨ ਕੀਤਾ। ਇਹ ਉਹਨਾਂ ਨੇ ਸਮਰਥਨ ਦੇ ਕੇ ਬਹੁਤ ਹੀ ਗਲਤ ਕੀਤਾ। ਉਹਨੇ ਇੱਕ ਪਾਸੇ ਦਾ ਆਪਣਾ ਪੋਲਿਟਿਕਸ ਦੀ ਰੋਟੀਆਂ ਸੇਕਣੀਆਂ ਸ਼ੁਰੂ ਕਰਤੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਸਾਬਕਾ ਜੋ ਐਮਐਲਏ ਸਾਹਿਬ ਹੈ, ਉਹ ਸਾਡੇ ਨਾਲ ਬੈਠਦੇ, ਸਾਨੂੰ ਬੋਲਦੇ, ਸਾਨੂੰ ਬੁਲਾਉਂਦੇ ਤੇ ਸਾਡੇ ਕੋਲੋਂ ਪੁੱਛਦੇ, ਉਹਨਾਂ ਮੁੰਡੇ ਨੂੰ ਉਚਿਤ ਆਪਣਾ ਕਾਨੂੰਨੀ ਕਾਰਵਾਈ ਕਰਨ ਵਾਸਤੇ ਸਗੋਂ ਸਾਡਾ ਸਾਥ ਦਿੰਦੇ। ਇਹ ਜਿਹੜਾ ਉਹਨਾਂ ਸਾਥ ਦੇ ਰਿਹਾ, ਇਹ ਆਪਣੀ ਰੋਟੀਆਂ ਸੇਕਣ ਵਾਸਤੇ ਕਰ ਰਹੇ।
ਮੈਂ ਸ਼ਕਤੀਪਾਲ, ਐਕਸ ਮੈਂਬਰ ਪੰਚਾਇਤ। ਮੇਰੀ ਮਿਸਿਸ ਨੇ ਵੀ ਬਲਾਕ ਸਮਿਤੀ ਦਾ ਅੱਜ ਤੋਂ 10 ਸਾਲ ਪਹਿਲਾਂ ਇਲੈਕਸ਼ਨ ਲੜਿਆ ਸੀ, ਉਹ ਵੀ ਵਿਨਰ ਹੋਏ ਸੀ। ਹੁਣ ਆਪਾਂ ਦੋਨੋਂ ਐਕਸ ਹਾਂ। ਗੱਲ ਇਹ ਹੈਗੀ ਆ ਕਿ ਅਨੁਰਾਗ ਸੈਣੀ ਨੇ ਜਿਹੜੀ ਕੰਧ ਟੱਪ ਕੇ ਇਹਨਾਂ ਦੇ ਅੰਦਰ ਆਇਆ, ਇਹਨਾਂ ਦਾ ਸੈਲੀਬ੍ਰੇਸ਼ਨ ਚੱਲ ਰਿਹਾ ਸੀ 25 ਸਾਲਾਂ ਦਾ, ਜਦ ਕਿ ਇਹਨਾਂ ਨੇ ਕੋਈ ਆਪਣਾ ਰਿਸ਼ਤੇਦਾਰ, ਕੋਈ ਆਂਢੀ ਗੁਆਂਢੀ ਨੂੰ ਵੀ ਨਹੀਂ ਸੀ ਆਪਣੇ ਘਰ 'ਚ ਬੁਲਾਇਆ। ਇੱਕ ਇਹਨਾਂ ਦਾ ਭਤੀਜਾ ਸੀ, ਜਿਹੜਾ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਆ, ਇੱਕ ਭਤੀਜਾ ਸੀ, ਇੱਕ ਇਹਨਾਂ ਦਾ ਬੇਟਾ ਸੀ, ਇੱਕ ਇਹਨਾਂ ਦੇ ਹਸਬੈਂਡ ਆ ਜਿਹੜੇ ਉਹ ਐਕਸ ਆਰਮੀ ਦੇ ਵਿੱਚੋਂ ਸੂਬੇਦਾਰ ਰਿਟਾਇਰ ਹੈਗੇ ਆ, ਇੱਕ ਉਹ ਸੀ, ਇੱਕ ਐਵੇਂ ਸੀ। ਅਨੁਰਾਗ ਸੈਣੀ ਚੀਨੂ ਇਹਨਾਂ ਦੀ ਕੰਧ ਟੱਪ ਕੇ ਆਇਆ। ਇਹਨਾਂ ਨੇ ਗੇਟ ਨੂੰ ਅੰਦਰੋਂ ਤਾਲਾ ਲਗਾਇਆ ਹੋਇਆ ਸੀ। ਅਮੂਮਨ ਅੱਜ ਕੱਲ੍ਹ ਲੇਡੀਜ਼ ਸੋਚਦੀਆਂ ਵੀ ਅੰਦਰੋਂ ਗੇਟ ਨੂੰ ਤਾਲਾ ਲਗਾ ਲਓ, ਚੋਰੀ ਚਾਰੀ ਦਾ ਵੀ ਡਰ ਰਹਿੰਦਾ ਹੈ। ਇਹ ਸ਼ਰਾਬੀ ਹਾਲਤ 'ਚ ਆਇਆ, ਇਹਨੇ ਅੰਦਰਲਾ ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕੀਤੀ ਆ। ਫਿਰ ਇਹਨੇ ਦੇਖਿਆ ਵੀ ਹਰਕਤ ਤੇ ਮੈਂ ਕਰ ਲਈ ਆ, ਆ ਕੇ ਇਹਨਾਂ ਨੂੰ ਚੰਗੀਆਂ ਗਾਲਾਂ ਕੱਢੀਆਂ, ਬਹੁਤ ਮਾੜੇ ਸ਼ਬਦ ਬੋਲੇ ਆ। ਇਹ ਲੇਡੀ ਦੀ ਹਾਲਤ ਦੇਖੀ ਨਹੀਂ ਸੀ ਜਾਂਦੀ। ਫਿਰ ਇਹਨੇ ਇਹਦੇ ਚਾਚੇ ਨੂੰ ਦੂਸਰੇ ਦਿਨ ਬੁਲਾਇਆ ਕਿ ਮੇਰੇ ਨਾਲ ਇਨਸਾਫ ਕੀਤਾ ਜਾਏ, ਇਹਦੇ ਡੈਡੀ ਨਾਲ ਗੱਲ ਦੱਸੋ ਵੀ ਇਹ ਅਨੁਰਾਗ ਚੀਨੂ ਨੇ ਹਰਕਤ ਕੀਤੀ ਆ ਤੇ ਕਿਉਂ ਕੀਤੀ ਆ, ਸਾਡੇ ਨਾਲ ਕਿਸ ਚੀਜ਼ ਦਾ ਇਹਨੇ ਬਦਲਾ ਲੈਣਾ ਸੀ। ਇਹਦੇ ਬਾਵਜੂਦ ਹੁਣ ਰਵੀ ਕੁਮਾਰ ਆ ਜਿਹੜੇ ਇਹਨਾਂ ਦੇ ਹਸਬੈਂਡ ਆ, ਉਹਨਾਂ ਨੇ ਫੋਨ ਦੇ ਉੱਤੇ ਰਾਮ ਸਰੂਪ ਨਾਲ, ਅਨੁਰਾਗ ਦਾ ਜਿਹੜਾ ਫਾਦਰ ਹੈ ਰਾਮ ਸਰੂਪ, ਉਹਦੇ ਨਾਲ ਗੱਲ ਕੀਤੀ ਹੈ। ਉਹ ਕਹਿੰਦਾ, ਰਵੀ, ਮੁੰਡੇ ਨੇ ਹਰਕਤ ਤੇ ਬਹੁਤ ਮਾੜੀ ਕੀਤੀ ਆ, ਪਰ ਇਸ ਟਾਈਮ ਸ਼ਰਾਬੀ ਹਾਲਤ 'ਚ ਆ, ਮੈਂ ਉਹਨੂੰ ਸਵੇਰੇ ਪੁੱਛਾਂਗਾ। ਇਹ ਵਿਚਾਰਾ ਉਹਦਾ ਵੇਟ ਕਰਦੇ ਕਰਦੇ 7 ਦਿਨ ਵੇਟ ਕੀਤਾ ਇਹਨੇ। 7 ਦਿਨ ਤੱਕ, ਅੱਜ ਤੱਕ ਰਾਮ ਸਰੂਪ ਨੇ ਤੇ ਉਹਦੀ ਪਾਰਟੀ ਦੇ ਜਿੰਨੇ ਵੀ ਬੰਦੇ ਸੀ, ਜਿਹੜੇ ਉਹਦੇ ਸੱਜਣ ਸੀ, ਮੋਹਤਬਰ ਸੀ, ਹਰ ਇੱਕ ਕੋਲੋਂ ਇਨਸਾਫ ਦੀ ਗੁਹਾਰ ਲਗਾਈ ਆ ਵੀ ਯਾਰ ਮੇਰੇ ਨਾਲ ਇਨਸਾਫ ਕਰੋ, ਕਮ ਸੇ ਕਮ ਤੁਸੀਂ ਪੁੱਛੋ ਤਾਂ ਜ਼ਰੂਰ ਵੀ ਯਾਰ ਇਹਨੇ ਕਿਉਂ ਕੀਤਾ ਮੇਰੇ ਨਾਲ, ਪਰ ਕਿਸੇ ਨੇ ਕੁਝ ਨਹੀਂ ਕੀਤਾ। ਇਸ ਲੜਕੇ ਨੇ ਹਾਰ ਕੇ 7 ਦਿਨ ਬਾਅਦ ਪੁਲਿਸ ਨੂੰ ਐਪਲੀਕੇਸ਼ਨ ਦਿੱਤੀ ਆ। ਪੁਲਿਸ ਨੇ ਐਪਲੀਕੇਸ਼ਨ ਦੇ ਪੜ੍ਹੀ ਆ, ਇਸ ਲੇਡੀ ਦੇ ਬਿਆਨ ਪੜ੍ਹੇ ਆ, ਉਹਨਾਂ ਨੇ ਆ ਕੇ ਅਨੁਰਾਗ ਨੂੰ ਅਰੈਸਟ ਕੀਤਾ ਅੱਜ ਤੋਂ 2 ਦਿਨ ਪਹਿਲਾਂ। ਜਿੱਦਾਂ ਅਰੈਸਟ ਕੀਤਾ, ਉਹਨਾਂ ਨੇ ਸੋਚਿਆ ਵੀ 3-4 ਘੰਟਿਆਂ ਨੂੰ ਬਿਠਾਵਾਂਗੇ, ਬੰਦੇ ਦਾ ਪੁੱਤ ਬਣ ਜਾਏਗਾ। ਉਸ ਦੇ ਬਾਵਜੂਦ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਪੁਲਿਸ ਨੇ ਇਹਨੂੰ ਛੱਡ ਦਿੱਤਾ। ਇਹ ਵੀ ਚੁੱਪ ਕਰਕੇ ਬੈਠ ਗਏ ਕਿ ਕਦੀ ਨਾ ਕਦੀ ਤੇ ਇਨਸਾਫ ਮਿਲੇਗਾ। ਪਰ ਜਦੋਂ ਚੀਨੂ ਛੁੱਟ ਕੇ ਆਇਆ ਤੇ ਉਹਦੇ ਨਾਲ ਘੱਟੋ ਘੱਟ 15-20 ਮੁੰਡੇ ਸੀ। ਉਹ ਮੁੰਡੇ ਕਿਹੜੇ ਆ? ਸਾਡੇ ਕੁਝ ਪਿੰਡ ਦੇ ਸੀ, ਕੁਝ ਬਾਹਰ ਦੇ ਸੀ। ਚੀਨੂ ਜਿੰਦਾਬਾਦ, ਚੀਨੂ ਜਿੰਦਾਬਾਦ ਕਰਦੇ ਆਏ ਆ। ਫਿਰ ਇੱਥੇ ਆ ਕੇ ਉਹਨਾਂ ਗਾਲਾਂ ਕੱਢੀਆਂ, ਘੁਮਿਆਰੋ ਤੁਹਾਨੂੰ ਮੈਂ ਛੱਡਣਾ ਨਹੀਂ, ਕੱਲੇ ਕੱਲੇ ਨੂੰ ਦੇਖ ਲੈਣਾ। ਅੱਜ ਸਵੇਰੇ ਪੁਲਿਸ ਨੇ ਸਹੀ ਐਕਸ਼ਨ ਲਿਆ, ਪੁਲਿਸ ਨੇ ਆ ਕੇ ਉਹਨੂੰ, ਅਨੁਰਾਗ ਨੂੰ ਅਰੈਸਟ ਕੀਤਾ। ਕੀ ਆਫੈਂਸ ਲਗਾਇਆ, ਉਹਦੇ ਬਾਰੇ ਸਾਨੂੰ ਨੌਲੇਜ ਨਹੀਂ ਹੈਗੀ, ਅਸੀਂ ਆਪਣੇ ਘਰਾਂ ਨੂੰ ਆ ਗਏ ਹਾਂ। ਪਰ ਜੋਗਿੰਦਰਪਾਲ, ਐਕਸ ਐਮਐਲਏ ਕਾਂਗਰਸ ਪਾਰਟੀ ਦਾ, ਉਹਨੇ ਬਹੁਤ ਗਲਤ ਕੰਮ ਕੀਤਾ। ਉਹਦਾ ਫਰਜ਼ ਬਣਦਾ ਸੀ ਕਿ ਜੇਕਰ ਉਹ ਤੇਰੀ ਪਾਰਟੀ ਦੇ ਬੰਦੇ ਆ, ਕਾਂਗਰਸ ਪਾਰਟੀ ਦੇ ਤੇਰੇ ਬੰਦੇ ਆ, ਤੇ ਕਮ ਸੇ ਕਮ ਤੂੰ ਇਹਨਾਂ ਨੂੰ ਆ ਕੇ ਪੁੱਛ ਤੇ ਸਹੀ ਕਿ ਭੈਣਾ ਤੇਰੇ ਨਾਲ ਕੀ ਵਾਪਰਿਆ। ਜੋਗਿੰਦਰਪਾਲ ਜੀ, ਤੁਸੀਂ ਅੱਗੇ ਵੀ ਇਲੈਕਸ਼ਨ ਲੜਨੇ ਆ, ਕਿੱਦਾਂ ਤੁਹਾਨੂੰ ਸਮਾਜ ਝੱਲੇਗਾ? ਇਸ ਤਰ੍ਹਾਂ ਪੁਲਿਸ ਦੇ ਜਾ ਕੇ ਉਸ ਮੁੰਡੇ ਦੀ ਸਪੋਰਟ ਕੀਤੀ ਆ ਤੇ ਧਰਨਾ ਲਗਾਇਆ ਤੇ ਬਦਨਾਮ ਕਿਹਨਾਂ ਨੂੰ ਕੀਤਾ ਜੀ? ਮਿਨਿਸਟਰ ਸ਼੍ਰੀ ਲਾਲ ਚੰਦ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰ ਰਿਹਾ ਜੋਗਿੰਦਰਪਾਲ। ਇਹਨਾਂ ਬੰਦਿਆਂ ਨੂੰ ਦੋਨਾਂ ਪਾਸੇ ਪਾਰਟੀਆਂ ਦਾ ਅਗਰ ਜੋਗਿੰਦਰਪਾਲ ਸਹੀ ਇਨਸਾਫ ਕਰ ਦਿੰਦਾ ਤੇ ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਤੇ ਜਾਣ ਦੀ ਲੋੜ ਨਹੀਂ ਸੀ ਪੈਣੀ। ਜੋਗਿੰਦਰਪਾਲ ਨੇ ਇਹਨਾਂ ਦੀ ਕੋਈ ਹੈਲਪ ਨਹੀਂ ਕੀਤੀ, ਉਲਟਾ ਜਾ ਕੇ ਥਾਣੇ 'ਚ ਧਰਨਾ ਦਿੱਤਾ ਤੇ ਆਪਣੀਆਂ ਪੰਜਾਬ ਦੀਆਂ ਸਰਕਾਰ ਦੀਆਂ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਆ ਕਿ ਮੈਂ ਕਿਸੇ ਤਰ੍ਹਾਂ ਲੋਕਾਂ 'ਚ ਹਮਦਰਦੀ ਪ੍ਰਗਟ ਕਰਾਂ। ਤੇ ਮੈਂ ਜ਼ਿਆਦਾ ਗੱਲਾਂ ਨਹੀਂ ਕਰਦਾ ਹੋਇਆ, ਪੰਜਾਬ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਮਦਦ ਕੀਤੀ ਆ। ਇੱਕ ਐਕਸ ਸੂਬੇਦਾਰ ਰਿਟਾਇਰ ਹੋਣ ਦੇ ਨਾਤੇ ਇਸ ਭੈਣ ਦੀ ਫਰਿਆਦ ਨੂੰ ਸੁਣਿਆ, ਇਹਦੇ ਅੱਥਰੂ ਦੇਖੇ ਆ। ਉਹਦੇ ਕਾਰਨ ਜੋਗਿੰਦਰਪਾਲ ਜੀ, ਅਗਰ ਤੁਸੀਂ ਇਹਦੇ ਅੱਥਰੂ ਦੇਖ ਲੈਂਦੇ ਨਾ, ਤੇ ਸ਼ਾਇਦ ਤੁਸੀਂ ਵੀ ਇਹਦੇ ਨਾਲ ਤੁਰ ਪੈਂਦੇ। ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ ਚਾਹੁੰਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਕੀ ਮਾਮਲਾ ਹੈ ਸ਼ੇਰਪੁਰ ਗਿੱਦੜਪੁਰ ਦੇ ਵਿੱਚ ਦਾ ਮਾਮਲਾ ਸਾਹਮਣੇ ਆਇਆ ਗ੍ਰਿਫਤਾਰੀ ਦਾ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਅੱਜ ਕਿਰਨ ਬਾਲਾ ਪਿੰਡ ਸ਼ੇਰਪੁਰ ਨੇ ਮੇਰੇ ਪਾਸ ਇੱਥੇ ਬਿਆਨ ਦਿੱਤਾ ਸੀ ਕਿ ਅਨੁਰਾਗ ਸੈਣੀ ਉਰਫ ਚੀਨੂ ਪਿੰਡ ਸ਼ੇਰਪੁਰ ਦਾ, ਜੋ ਜਿਨ੍ਹਾਂ ਦੀ ਹਵੇਲੀ ਮੇਰੇ ਘਰ ਦੇ ਲਾਗੇ ਆ, ਉਹ ਮੇਰੇ ਨਾਲ ਅਕਸਰ ਹੀ ਜਿਹੜੀਆਂ ਅਸ਼ਲੀਲ ਹਰਕਤਾਂ ਕਰਦਾ ਰਹਿੰਦਾ ਅਤੇ ਮੈਂ ਮਤਲਬ ਚੁੱਪ ਰਹਿੰਦੀ ਸੀ, ਪਰ ਇਹ ਬਾਜ ਨਹੀਂ ਆਇਆ। ਇਹ ਮੈਂ ਸਾਰੀ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਆ। ਘਰ ਵਾਲੇ ਨੇ ਇਹਦੇ ਪਿਤਾ ਨੂੰ ਉਲਾਂਭਾ ਦਿੱਤਾ। ਉਲਾਂਭਾ ਦੇਣ ਦੇ ਬਾਅਦ ਇਹ ਬੰਦਾ ਜਿਹੜਾ 7 ਤਰੀਕ ਨੂੰ ਇਹਨਾਂ ਦੀ ਕਿਰਨ ਬਾਲਾ ਦੀ ਅਤੇ ਉਹਦੇ ਘਰ ਵਾਲੇ ਦੀ ਆਪਸ ਵਿੱਚ ਐਨਵਰਸਰੀ ਮਨਾ ਰਹੇ ਸੀ ਮੈਰਿਜ ਦੀ, ਅਤੇ ਕੋਈ 9:30 ਵਜੇ ਰਾਤ ਉਹਨਾਂ ਦਾ ਗੇਟ ਟੱਪ ਕੇ ਉਹਨਾਂ ਦੇ ਘਰ ਦਾਤਰ ਲੈ ਕੇ ਹਮਲਾ ਕਰਨ ਗਿਆ। ਉਹਨਾਂ ਨੇ ਆਪਣਾ ਜਿਹੜਾ ਉਹ ਬਚਾਅ ਕੀਤਾ, ਜਿਹੜਾ ਕਮਰਿਆਂ ਨੂੰ ਦਰਵਾਜ਼ੇ ਆਪਣੇ ਬੰਦ ਕਰਕੇ, ਅਤੇ ਫਿਰ ਵੀ ਇਹਨਾਂ ਨੇ ਉਹਨੂੰ ਮਤਲਬ ਪਿੰਡ ਲੈਵਲ ਦੇ ਉੱਤੇ ਨਿਪਟਾਉਂਦੇ ਰਹੇ, ਪਰ ਇਹ ਕਿਸੇ ਤਰੀਕੇ ਇਹਨਾਂ ਨੇ ਗੱਲ ਨੂੰ ਅਹਿਸਾਸ ਕੀਤਾ ਨਹੀਂ। ਨਾ ਅਹਿਸਾਸ ਕਰਨ ਕਰਕੇ ਅੱਜ ਫਿਰ ਉਹਨਾਂ ਨੇ ਕਿਰਨ ਨੇ ਅੱਜ ਜਿਹੜਾ ਮੇਰੇ ਪਾਸ ਸਟੇਟਮੈਂਟ ਦਿੱਤੀ, ਉਹਦੇ ਆਧਾਰ 'ਤੇ ਸੰਬੰਧਿਤ ਧਾਰਾਵਾਂ ਦੇ ਤਹਿਤ FIR ਦਰਜ ਕਰ ਲਈ ਹੈ। ਦੋਸ਼ੀ ਦੀ ਗ੍ਰਿਫਤਾਰੀ ਕਰਕੇ ਉਹਨੂੰ ਅੱਜ ਪੇਸ਼ ਅਦਾਲਤ ਕਰਨ ਵਾਸਤੇ ਭੇਜਿਆ ਹੈ। ਬਾਕੀ ਤਫਤੀਸ਼ ਜਾਰੀ ਹੈ।